ਅ, ਇੱਕ ਫਤਿਹਗੜ੍ਹ ਦੇ ਵਿੱਚ ਪਾਦਰੀ ਦੀ ਕੋਈ ਪਤਨੀ ਸੀ, ਉਹਦੇ ਨਾਲ ਦੁਸ਼ਕਰਮ ਹੋਇਆ ਤੇ ਪੰਜ ਬੰਦੇ ਵੀ ਜਿਨ੍ਹਾਂ ਦਾ ਨਾਮ ਵਿੱਚ ਆਇਆ, ਪਰ ਉਹਦੇ 'ਚ ਇੱਕ ਗੱਲ ਬੜੀ ਹੈ ਕਿ ਉਹ ਗੱਲ ਨੂੰ ਕਹਿੰਦੇ ਕਿ ਛੇ ਅੱਠ ਮਹੀਨੇ ਹੋ ਗਏ ਲਗਭਗ ਤੇ ਅਜੇ ਤੱਕ ਉਸ 'ਤੇ ਕੋਈ ਗੱਲਬਾਤ ਹੀ ਨਹੀਂ। ਇੰਨਾ ਲੇਟ ਪਹਿਲੀ ਗੱਲ ਤਾਂ ਐਫ ਆਈ ਆਰ, ਤੇ ਦੂਸਰਾ ਜਿਹੜੇ ਦੁਸ਼ਕਰਮ ਕਰਨ ਵਾਲੇ ਦੱਸੇ ਜਾ ਰਹੇ ਆ, ਉਹ ਵੀ ਕਹਿੰਦੇ ਵੀ ਇਹਨਾਂ ਦਾ ਹੀ ਇਸੇ ਭਾਈਚਾਰੇ ਦੇ ਬੰਦੇ ਹੀ ਸੀਗੇ।
ਹੂੰ
ਇਹ ਨਵੀਆਂ ਚੀਜ਼ਾਂ ਆਪਣੇ ਚੱਲੀਆਂ ਨੇ ਪੰਜਾਬ ਦੇ ਵਿੱਚ, ਦੇਖਣ ਨੂੰ ਆ ਰਹੀਆਂ ਨਵੀਆਂ ਨਵੀਆਂ ਚੀਜ਼ਾਂ ਨੇ।
ਜੀ। ਦੇਖੋ, ਇਹ ਮਾਮਲਾ ਜਿਹੜਾ ਹੈ ਕਾਫੀ ਪੇਚੀਦਾ ਹੈ।
ਜੀ।
ਸ਼ਾਇਦ ਪਿਛਲੇ ਸਾਲ ਜੁਲਾਈ ਦਾ ਹੈ।
ਹੂੰ
ਬੀਬੀ ਨੇ ਦੋਸ਼ ਲਾਇਆ ਜਿਹੜੀ ਕਿ ਪਾਦਰੀ ਦੇ ਘਰੋਂ ਆ ਸ਼ਾਇਦ, ਤੇ ਦੂਸਰੇ ਪਾਦਰੀ ਤੇ ਕੁਛ ਉਹਦੇ ਹੋਰ ਸਾਥੀ, ਕਿ ਅਸੀਂ ਪ੍ਰਚਾਰ ਵਾਸਤੇ ਜਾਂਦੇ ਆਉਂਦੇ ਰਹਿੰਦੇ ਸਾਂ, ਪੈਸੇ ਲੈਣੇ ਸੀਗੇ ਇਹਦੇ ਤੋਂ, ਫੈਰਸ ਕੇ ਪਤਾ ਨਹੀਂ ਕਿਆ ਨਾਮ ਸੀ ਉਹਦਾ,
ਹੂੰ ਹੂੰ ਜੀ। ਹੂੰ ਹੂੰ ਜੀ।
ਕਿ ਮੈਂ ਇੱਥੇ ਆਈ ਹਾਂ, ਇਹਨੇ ਸਿਰ ਤੇ ਹੱਥ ਰੱਖਿਆ, ਮੈਂ ਬੇਹੋਸ਼ ਹੋ ਗਈ ਹਾਂ, ਤੇ ਉਸ ਤੋਂ ਬਾਅਦ ਕੁਛ ਜਿਹੜੇ ਸੰਕੇਤ ਹੁੰਦੇ ਆ ਬਾਡੀ ਦੇ, ਉਹਦੇ ਤੋਂ ਪਤਾ ਲੱਗਿਆ ਕਿ ਮੇਰੇ ਨਾਲ ਭੈੜਾ ਹੋਇਆ, ਕੋਈ ਮਾੜਾ ਕੰਮ ਹੋਇਆ।
ਹੂੰ ਜੀ। ਹੂੰ
ਤੇ ਫਿਰ ਪੁਲਿਸ ਨੇ ਪੁੱਛਿਆ ਕਿ ਭਈ ਇੰਨਾ ਚਿਰ ਖਾਮੋਸ਼ ਕਿਉਂ ਰਿਹਾ? ਕਿ ਮੈਂ ਡਰਦੀ ਜਾਂ ਸਦਮੇ 'ਚ ਹੋਣ ਕਰਕੇ ਇਹ ਮਾਮਲਾ ਫਿਰ ਇੱਥੋਂ ਤੱਕ ਲੈ ਆਈ।
ਹੂੰ ਜੀ।
ਹੁਣ ਦੇਖੋ, ਪੁਲਿਸ ਇਹ ਕਹਿੰਦੀ ਕਿ ਸਾਨੂੰ ਕੁਝ ਬਿਆਨਾਂ ਦੇ ਵਿੱਚ ਫਰਕ ਨਜ਼ਰ ਆਉਂਦਾ, ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਹਾਲੇ ਤੱਕ ਗ੍ਰਿਫਤਾਰੀ ਤੇ ਨਹੀਂ ਹੋਈ।
ਹੂੰ ਨਹੀਂ ਹੋਈ ਜੀ।
ਪਰ ਇਸ ਤਰ੍ਹਾਂ ਦਾ ਚਲੋ let's suppose ਕਿ ਦੋਸ਼ ਹੈ, ਤਾਂ ਦੋਸ਼ ਵੀ ਤੇ ਆਪੋ ਵਿੱਚ ਦੀ ਲਾਇਆ ਜਾ ਰਿਹਾ, ਉਹ ਵੀ ਮਾੜਾ ਹੈ।
ਹੂੰ
ਤੇ ਜੇ ਸੱਚਾਈ ਹੈ, ਦੋਨੇ ਚੀਜ਼ਾਂ, ਕਿਉਂਕਿ ਹਾਲ ਫਿਲਹਾਲ ਜਾਂਚ ਪੜਤਾਲ ਦਾ ਵਿਸ਼ਾ ਹੈ, ਦੋਨੇ ਚੀਜ਼ਾਂ ਨੂੰ ਜੇ ਆਪਾਂ ਨਾਲ ਰੱਖ ਕੇ ਚੱਲੀਏ, ਤੇ ਜੇ ਸੱਚੀ ਹੈ ਸ਼ਿਕਾਇਤ, ਅਸੀਂ ਕਿਸੇ ਧਿਰ ਨੂੰ ਵੀ ਨਾ ਤਾਂ ਬਰੀ ਕਰ ਸਕਦੇ ਨਾ ਬੰਨ੍ਹ ਸਕਦੇ, ਤੇ ਤਦ ਵੀ ਇਹ ਮਾਮਲਾ ਜਿਹੜਾ ਬਹੁਤ ਗੰਭੀਰ ਹੋ ਜਾਂਦਾ ਹੈ, ਬਹੁਤ ਖਤਰਨਾਕ ਹੋ ਜਾਂਦਾ ਹੈ, ਕਿਆ ਕੁਝ ਚੱਲਦਾ ਪਿਆ।
ਜੀ ਜੀ। ਹੂੰ ਜੀ ਜੀ। ਹੂੰ ਹੂੰ ਜੀ ਜੀ।
ਸੋ ਇਹ ਕਹਾਣੀਆਂ ਬਈ ਅੱਜ ਕੱਲ੍ਹ ਇਸ ਤਰ੍ਹਾਂ ਦੇ ਲੋਕ ਜਿਹੜੇ ਆ ਨਾ, ਮੈਂ ਕਿਸੇ ਧਰਮ ਵਿਸ਼ੇਸ਼ ਦੀ ਨਹੀਂ ਗੱਲ ਕਰਦਾ।
ਜੀ ਜੀ।
ਇੱਥੇ ਇੱਕ ਦਿਨ ਮੇਰੇ ਕੋਲ ਇੱਕ ਸੱਜਣ ਆ ਗਿਆ, ਉਹ ਵੀ ਇਹਨਾਂ ਚੋਂ ਹੀ, ਮਤਲਬ ਕਿ ਉਹਦਾ ਭਰਾ, ਉਹ ਕਹਿੰਦਾ ਮੇਰਾ ਭਰਾ ਠੱਗੀ ਕਰ ਗਿਆ ਜੀ ਮੇਰੇ ਨਾਲ।
ਹੂੰ ਹੂੰ ਹੂੰ
ਮੈਟਰ ਆਪਾਂ ਨੂੰ ਪਤਾ ਨਹੀਂ ਹੁਣ ਐਕਚੁਅਲ 'ਚ ਕੀ ਹੈ, ਕਿ ਭਰਾ ਹੀ ਠੱਗੀ ਭਰਾ ਨਾਲ ਕਰ ਗਿਆ।
ਜੀ। ਹੂੰ
ਇਹ ਇਸ ਤਰ੍ਹਾਂ ਦੇ ਮਤਲਬ ਕਿ ਦੋਸ਼ ਇਸ ਤਰ੍ਹਾਂ ਦੀਆਂ ਚੀਜ਼ਾਂ ਆਮ ਮਿਲ ਜਾਂਦੀਆਂ ਜਿਹੜੀ ਕਿ ਸ਼ਾਇਦ ਕਹਿ ਲਓ ਅਧਿਆਤਮ ਦੀ ਦੁਨੀਆ 'ਚ ਵੱਡੇ ਲੋਕ ਨਾ ਕਰ ਜਾਂਦੇ ਨੇ ਕਿ ਅਸੀਂ ਬਈ ਆਹ ਅਸੀਂ ਆਹ ਵਿਖਾਵੇ ਦੇ ਹੋਰ ਤੇ ਅੰਦਰੋਂ ਕਈ ਵਾਰ ਹੋਰ ਨਿਕਲ ਆਉਂਦੇ ਆ।
ਹੂੰ ਜੀ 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 ਬਿਲਕੁਲ।
ਪਰ ਇਹ ਮਾਮਲਾ ਜਿਹੜਾ ਕਿਉਂਕਿ ਬਲਾਤਕਾਰ ਦਾ ਮਾਮਲਾ ਹੈ ਤੇ ਇੱਕ ਤੋਂ ਵੱਧ ਤੁਹਾਨੂੰ ਪਤਾ ਹੀ ਹੈ ਜਿੱਥੇ ਕਿਤੇ ਹੋਵੇ ਤਾਂ ਫਿਰ ਉਹ ਗੈਂਗ ਰੇਪ ਦਾ ਮਸਲਾ ਬਣ ਜਾਂਦਾ ਹੈ।
ਹੂੰ ਹੂੰ ਬਿਲਕੁਲ, ਸਮੂਹਿਕ ਬਲਾਤਕਾਰ ਕਹਿ ਦਿੰਦੇ ਨੂੰ ਜੀ।
ਹਾਂਜੀ, ਤੋ ਇਹ ਜਾਂਚ ਪੜਤਾਲ ਹਾਲੇ ਚੱਲ ਰਹੀ ਆ, ਕਿਸੇ ਸਿੱਟੇ ਤੇ ਪੁਲਿਸ ਪਹੁੰਚੇਗੀ ਫਿਰ ਪਤਾ ਲੱਗੇਗਾ, ਪਰ ਮਾਮਲਾ ਕਾਫੀ ਵੱਡਾ ਹੈ।
ਹੂੰ ਜੀ।